ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਅੱਜ ਪਹੁੰਚੇ ਆਪਾਂ ਪਿੰਡ ਚੁੜਿਆਲਾ, ਜੋ ਕਿ ਮੋਹਾਲੀ ਦੇ ਨਜ਼ਦੀਕ ਹੈ, ਜਿੱਥੇ ਆਪਣਾ JAGDISH REAPER ਦੋ ਹਜ਼ਾਰ ਚੌਵੀ ਮਾਡਲ ਨਾਲ ਅੱਠ ਸੌ ਪਚਵੰਜਾ ਟਰੈਕਟਰ ਚੱਲ ਰਿਹਾ ਹੈ। ਆਜੋ ਫਿਰ ਆਪਾਂ ਚੱਲਦੇ ਹਾਂ।
ਹਾਂਜੀ, ਤੁਸੀਂ ਸਾਹਮਣੇ ਵੇਖ ਸਕਦੇ ਹੋ Swaraj ਅੱਠ ਸੌ ਪਚਵੰਜਾ ਟਰੈਕਟਰ ਨਾਲ ਆਪਣਾ JAGDISH REAPER ਦੋ ਹਜ਼ਾਰ ਚੌਵੀ ਮਾਡਲ ਚੱਲ ਰਿਹਾ। ਟਰੈਕਟਰ ਦਾ ਤੋਰਾ ਤੁਸੀਂ ਵੇਖ ਸਕਦੇ ਹੋ, ਰੀਪਰ ਬਹੁਤ ਹੀ ਰੈਲਾ ਚੱਲ ਰਿਹਾ। ਆਪਣੇ ਰੀਪਰ ਦੀ ਸਫਾਈ ਤੁਸੀਂ ਸਾਹਮਣੇ ਟਰਾਲੀ ਦੇ ਥੱਲੇ ਵੇਖ ਸਕਦੇ ਹੋ। ਇੱਕ ਨੰਬਰ ਆਪਣੇ ਰੀਪਰ ਦੀ ਸਫਾਈ ਹੈ। ਰੀਪਰ ਦਮਾ ਦਮ ਮਾਲ ਅੰਦਰ ਨੂੰ ਖਿੱਚੀ ਜਾਂਦਾ ਅਤੇ ਟਰੈਕਟਰ ਅੱਗੇ ਨੂੰ ਵੱਧਦਾ ਜਾਂਦਾ। ਇਹ ਆਪਣਾ ਰੀਪਰ ਪਿੰਡ ਚੁੜਿਆਲਾ ਵਿੱਚ ਚੱਲਦਾ, ਜੋ ਕਿ ਮੋਹਾਲੀ ਦੇ ਨਜ਼ਦੀਕ ਹੈ ਇਹ ਪਿੰਡ। ਇਸ ਰੀਪਰ ਨੂੰ ਤੁਸੀਂ ਵੇਖ ਸਕਦੇ ਹੋ ਟਰੈਕਟਰ 'ਤੇ ਆਪਣੇ ਕਿਸਾਨ ਭਰਾ ਕੁਲਵੀਰ ਭੁੱਲਰ ਚਲਾ ਰਹੇ ਨੇ। ਅੱਠ ਸੌ ਪਚਵੰਜਾ ਟਰੈਕਟਰ ਨਾਲ ਆਪਣਾ JAGDISH REAPER ਟਰੈਕਟਰ ਦੀ ਪੂਰੀ ਬੜਕ ਪੈ ਰਹੀ ਹੈ। ਅੱਠ ਸੌ ਪਚਵੰਜਾ ਐਂਡ ਗੱਲਬਾਤ ਹੋਈ ਹੈ ਪੂਰੀ, ਨਾ ਹੀ ਕੋਈ ਟਰੈਕਟਰ 'ਤੇ ਲੋੜ ਆ ਅਤੇ ਨਾ ਹੀ ਕੋਈ ਰੀਪਰ 'ਤੇ। ਰੀਪਰ ਦੀ ਗੂੰਜ ਸੁਣ ਸਕਦੇ ਹੋ ਤੁਸੀਂ। ਧੰਨਵਾਦ ਜੀ, ਮਿਲਦੇ ਅਗਲੀ ਵੀਡੀਓ।